ਵਾਰਦਾਤ ਹੋਈ ਹੈ, ਇਹ ਕਦੋਂ ਵਾਰਦਾਤ ਹੋਈ ਹੈ?
ਸਰ, ਕੱਲ੍ਹ ਹੋਈ, 7:15 ਵਜੇ ਸ਼ਾਮ ਦਾ ਟਾਈਮ ਹੈਗਾ ਸੀ ਜੀ।
ਅੱਛਾ, ਕੀ ਕੀ ਹੋਇਆ ਕੀ?
ਦੋ ਮੁੰਡੇ ਬਾਈਕ ਤੇ ਆਏ ਸੀ, ਇੱਕ ਮੁੰਡਾ ਅੰਦਰ ਆਇਆ, ਉਹਨੇ ਪਿਸਤੌਲ ਕੱਢੀ ਆ ਤੇ ਮੇਰੇ ਵੱਲ ਕਰਕੇ, ਤੇ ਮੈਂ ਥੋੜ੍ਹਾ ਜਿਹਾ ਇੱਧਰ ਨੂੰ ਹੋਇਆ। ਮੈਨੂੰ ਕਹਿੰਦੇ ਭੱਜੀ ਨਾ, ਜੋ ਕੁਛ ਹੈਗਾ ਕੱਢ ਦੀ, ਤੇ ਮੈਂ ਕਿਹਾ ਪਿੱਛੇ ਪਏ ਪੈਸੇ, ਮੈਂ ਆਪਦਾ ਬਚਾਅ ਕਰਦਾ ਪਿੱਛੇ ਨੂੰ ਭੱਜਿਆ ਤੇ ਉਹਨਾਂ ਨੇ ਫਾਇਰ ਮਾਰਿਆ। ਤੇ ਉਸ ਤੋਂ ਬਾਅਦ ਉਹ ਉਹਨਾਂ ਨੇ ਮਤਲਬ ਕਿ ਅਸੀਂ ਉੱਪਰ ਦੀ ਆਏ ਫਟਾਫਟ, ਉਹ ਨਿਕਲ ਚੁੱਕੇ ਸੀ ਇੱਥੋਂ।
ਕਿੰਨੇ ਵਜੇ ਦੀ ਘਟਨਾ ਇਹ?
7:15 ਵਜੇ ਦਾ ਟਾਈਮ ਹੈ ਜੀ ਸ਼ਾਮ ਦਾ।
ਇਹ ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਪਹਿਲਾਂ ਇੱਕ ਜਣਾ ਅੰਦਰ ਆਇਆ, ਬਾਅਦ 'ਚ ਦੂਜੇ ਜਣੇ ਵੀ ਆਏ ਸੀ।
ਸੀਸੀਟੀਵੀ 'ਚ ਵੀ ਸਾਰੀ ਆਈ ਹੈ?
ਹਾਂਜੀ, ਸੀਸੀਟੀਵੀ 'ਚ ਵੀ ਆਈ ਆ।
ਕੀ ਨਜ਼ਰ ਆ ਰਿਹਾ?
ਨਜ਼ਰ ਮਤਲਬ ਕਿ ਆ ਰਿਹਾ ਕਿ ਉਹਨਾਂ ਨੇ ਮੂੰਹ ਤੇ ਪਰਨਾ ਬੰਨਿਆ ਹੋਇਆ, ਕੁਛ ਦਿਖ ਨਹੀਂ ਰਿਹਾ ਜ਼ਿਆਦਾ। ਤੇ ਫਿਰ ਬਾਈਕ ਤੇ ਜਿਹੜੇ ਆਏ ਸੀ, ਬਿਨਾਂ ਨੰਬਰ ਪਲੇਟ ਤੋਂ ਬਾਈਕ ਸੀ, ਉਹ ਤੇ ਬੈਠ ਕੇ ਉਹ ਸਿੱਧਾ ਉਧਰ ਵਾਲੀ ਸਾਈਡ, ਪੱਠੇ ਵਾਲੀ ਸਾਈਡ ਨਿਕਲ ਗਏ ਜੀ।
ਤਾਂ ਜਦੋਂ
ਜਦੋਂ ਅੰਦਰ ਆਏ ਤਾਂ ਉਹਨਾਂ ਨੇ ਕੀ ਕੀਤਾ?
ਇੱਕ ਮੁੰਡਾ ਪਹਿਲਾਂ ਅੰਦਰ ਆਇਆ, ਅੰਦਰ ਸਾਰੀ ਉਹਨੇ ਪਿਸਤੌਲ ਕੱਢਿਆ ਤੇ ਮੇਰੇ ਵੱਲ ਕਰਤਾ। ਮੈਂ ਹੌਲੀ ਜਿਹੀ ਇੱਧਰ ਨੂੰ ਹੋਇਆ, ਮੈਨੂੰ ਕਹਿੰਦਾ ਭੱਜੀ ਨਾ, ਮੈਂ ਕਿਹਾ ਪਿੱਛੇ ਪਏ, ਮੈਂ ਪਿੱਛੋਂ ਕੱਢ ਕੇ ਦਿੰਦਾ, ਤੇ ਮੈਂ ਆਪਦਾ ਬਚਾਅ ਕਰਦਾ ਪਿੱਛੇ ਨੂੰ ਨਿਕਲਿਆ ਤੇ ਉਹਨਾਂ ਨੇ ਫਾਇਰ ਮਾਰੇ ਜੀ।
ਇੱਕ ਹੀ ਫਾਇਰ ਚਲਾਇਆ?
ਹਾਂਜੀ, ਇੱਕ ਫਾਇਰ ਮਾਰੇ ਜੀ।
ਪੁਲਿਸ ਆਈ ਹੈ?
ਪੁਲਿਸ ਆਈ ਹੈ, ਅਸੀਂ ਕੰਪਲੀਟ 112 ਤੇ ਕੀਤੀ ਸੀ। 8:30 ਵਜੇ ਪਹਿਲਾਂ ਜਿਹੜੇ ਆਏ ਹਵਲਦਾਰ ਆਏ ਆ, ਉਸ ਤੋਂ ਬਾਅਦ 9 ਵਜੇ SHO ਸਾਹਿਬ ਆਏ ਆ, 9:30 ਵਜੇ DSP ਸਾਹਿਬ ਆਏ ਸੀ ਜੀ।
ਕਿਵੇਂ ਦੇਖਦੇ ਹੋ, ਕੀ ਮੰਗ ਕਰਦੇ ਹੈਗੇ ਹੋ?
ਮੰਗ ਇਹੀ ਹੈ ਜੀ, ਅਸੀਂ ਦੁਕਾਨਦਾਰ ਹੈਗੇ ਆ, ਅੰਦਰ ਮਤਲਬ ਕਿ ਬੈਠੇ ਅਸੀਂ ਸੇਫ ਹੀ ਹੈ ਨਹੀਂ ਅਸੀਂ ਮੁਲਾਜ਼ਮ। ਸਾਡੀ ਮੰਗ ਇਹੀ ਹੈ ਕਿ ਅਸੀਂ ਸੇਫ ਮਤਲਬ ਕਿ ਹੋਈਏ। ਇੱਕ ਚੌਂਕ ਹੈ, ਮੇਨ ਚੌਂਕ ਆ, ਇੱਥੇ ਪੱਕਾ ਨਾਕਾ ਲਾਇਆ ਜਾਵੇ, PCR ਵਗੈਰਾ ਜੋ ਹੋਵੇ, ਪੱਕਾ ਇੱਥੇ ਨਾਕਾ ਲਾਇਆ ਜਾਵੇ ਤੇ ਅਸੀਂ ਬਿਲਕੁਲ ਸੇਫ ਇੱਥੇ ਹੋਈਏ ਜੀ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਸਾਹਿਲ ਹੈ ਜੀ।
ਕੀ ਕੀ ਚੱਕ ਕੇ ਲਗਾਇਆ ਦੁਕਾਨ ਵਿੱਚ?
ਸਰ, ਇੱਥੇ ਪੈਕਟ ਪਏ ਸੀ, ਪੈਕਟ ਭੁਜੀਏ ਵਗੈਰਾ ਦੇ, ਉਹ ਚੱਕੇ ਆ। ਬਾਕੀ ਉੱਤੋਂ ਦੀ ਗੱਲੇ ਕੋਲ ਤਾਂ ਨਹੀਂ ਮਤਲਬ ਕਿ ਉਹ ਆਏ ਹਜੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਅਸੀਂ ਉੱਪਰ ਦੀ ਘੁੰਮ ਕੇ ਆਵਾਂਗੇ, ਅਸੀਂ ਫੜੇ ਨਾ ਜਾਈਏ ਇੰਨੇ ਟਾਈਮ 'ਚ। ਉਹ ਜਿਵੇਂ ਉਹਨਾਂ ਜੋ ਹੱਥ 'ਚ ਆਇਆ ਫਟਾਫਟ ਉਹ ਨਿਕਲ ਚੁੱਕੇ ਸੀ ਜੀ।
ਆਪਣਾ ਸਰ, ਆਪਣਾ ਬੇਟਾ ਦੁਕਾਨ ਤੇ ਸੀ, ਮੈਂ ਵੀ ਦੁਕਾਨ ਤੇ ਬੈਠਾ ਸੀ। ਮੈਂ ਕੁਦਰਤੀ ਘਰੇ ਖਾਣਾ ਖਾਣ ਚਲਾ ਗਿਆ ਤਾਂ ਪਿੱਛੋਂ ਕਿਤੇ ਦੋ ਜਣੇ ਆਏ ਹੈ। ਇੱਕ ਜਣਾ ਪਹਿਲਾਂ ਅੰਦਰ ਵੜਿਆ, ਆ ਕੇ ਬੇਟੇ ਨੂੰ ਕਹਿੰਦੇ ਵੀ ਹੈ ਹਰ ਵਾਰ ਤਾਣ ਕੇ ਵੀ ਜੋ ਕੁਛ ਤੇਰੇ ਕੱਢ ਦੇ। ਉਹ ਕਹਿੰਦਾ ਕੋਈ ਨਹੀਂ, ਮੈਂ ਦੇ ਦੇਣਾ ਕਿ ਨਾ ਆ ਨਾ ਟਹਿਲਦਾ ਟਹਿਲਦਾ ਥੋੜ੍ਹਾ ਅੱਗੇ ਗਿਆ। ਉਹ ਕਹਿੰਦਾ ਭੱਜਣ ਦੀ ਕੋਸ਼ਿਸ਼ ਨਾ ਕਰੇ, ਨਾ ਗੋਲੀ ਮਾਰ ਦਿਆਂਗੇ। ਉਹ ਕਹਿੰਦਾ ਵੀ ਇਸ ਸਾਹਮਣੇ ਪੈਸੇ ਪਏ ਤੁਹਾਨੂੰ ਦਿੰਦਾ ਕਰਕੇ, ਤੇ ਉਹ ਪੈਸੇ ਦੇ ਬਹਾਨੇ ਪਿਛਲੇ ਗੇਟ ਤੋਂ ਨਿਕਲ ਕੇ ਇਹਨਾਂ ਨੇ ਰੌਲਾ ਪਿਆ, ਡੈਡੀ ਡੈਡੀ ਕਰਕੇ ਆਵਾਜ਼ ਮਾਰੀ ਨਾ, ਤੇ ਉਹਨਾਂ ਨੂੰ ਹੈਗਾ ਵੀ ਇਹਨਾਂ ਰੌਲਾ ਪੈ ਚੁੱਕਿਆ ਵੀ ਅਸੀਂ ਫਸਾਂਗੇ। ਇਸ ਕਰਕੇ ਨਾ ਉਹ ਇੱਥੋਂ ਜੋ ਵੀ ਉਹਨਾਂ ਹੱਥ 'ਚ ਆਇਆ ਨਾ, ਉਹ ਭੱਜ ਨਿਕਲ ਗਏ, ਆਪਣਾ ਭੱਜ ਭੱਜ ਕੇ ਗਏ ਨੇ ਇੱਥੋਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਮਤਲਬ ਕਿ ਆਹੀ ਹੈ ਜੀ ਵੀ ਇੱਥੇ ਆਪਣਾ ਮੇਨ ਚੌਂਕ ਹੈ ਜੀ, ਇੱਥੇ ਪੱਕਾ ਨਾਕਾ ਹੋਣਾ ਚਾਹੀਦਾ। ਕੋਈ ਜੋ ਡੇਲੀ ਜੋ ਵਾਰਦਾਤਾਂ ਹੁੰਦੀਆਂ, ਉਹ ਤੋਂ ਮਤਲਬ ਸਭ ਨੂੰ ਮਤਲਬ ਕਿ ਇੱਕ ਬਚਾਅ ਹੋ ਸਕੇ।
ਇਸ ਇਲਾਕੇ ਦੇ ਵਿੱਚ ਵਾਰਦਾਤਾਂ ਅਕਸਰ ਹੁੰਦੀਆਂ ਰਹਿੰਦੀਆਂ?
ਹਾਂਜੀ, ਬਿਲਕੁਲ ਜੀ।
ਕੀ ਨਾਮ ਹੈ ਤੁਹਾਡਾ?
ਨਰੇਸ਼ ਕੁਮਾਰ ਜੀ।
ਵਾਰਦਾਤ ਹੋਈ ਹੈ, ਇਹ ਕਦੋਂ ਵਾਰਦਾਤ ਹੋਈ ਹੈ?
ਸਰ, ਕੱਲ੍ਹ ਹੋਈ, 7:15 ਵਜੇ ਸ਼ਾਮ ਦਾ ਟਾਈਮ ਹੈਗਾ ਸੀ ਜੀ।
ਅੱਛਾ, ਕੀ ਕੀ ਹੋਇਆ ਕੀ?
ਦੋ ਮੁੰਡੇ ਬਾਈਕ ਤੇ ਆਏ ਸੀ, ਇੱਕ ਮੁੰਡਾ ਅੰਦਰ ਆਇਆ, ਉਹਨੇ ਪਿਸਤੌਲ ਕੱਢੀ ਆ ਤੇ ਮੇਰੇ ਵੱਲ ਕਰਕੇ, ਤੇ ਮੈਂ ਥੋੜ੍ਹਾ ਜਿਹਾ ਇੱਧਰ ਨੂੰ ਹੋਇਆ। ਮੈਨੂੰ ਕਹਿੰਦੇ ਭੱਜੀ ਨਾ, ਜੋ ਕੁਛ ਹੈਗਾ ਕੱਢ ਦੀ, ਤੇ ਮੈਂ ਕਿਹਾ ਪਿੱਛੇ ਪਏ ਪੈਸੇ, ਮੈਂ ਆਪਦਾ ਬਚਾਅ ਕਰਦਾ ਪਿੱਛੇ ਨੂੰ ਭੱਜਿਆ ਤੇ ਉਹਨਾਂ ਨੇ ਫਾਇਰ ਮਾਰਿਆ। ਤੇ ਉਸ ਤੋਂ ਬਾਅਦ ਉਹ ਉਹਨਾਂ ਨੇ ਮਤਲਬ ਕਿ ਅਸੀਂ ਉੱਪਰ ਦੀ ਆਏ ਫਟਾਫਟ, ਉਹ ਨਿਕਲ ਚੁੱਕੇ ਸੀ ਇੱਥੋਂ।
ਕਿੰਨੇ ਵਜੇ ਦੀ ਘਟਨਾ ਇਹ?
7:15 ਵਜੇ ਦਾ ਟਾਈਮ ਹੈ ਜੀ ਸ਼ਾਮ ਦਾ।
ਇਹ ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਪਹਿਲਾਂ ਇੱਕ ਜਣਾ ਅੰਦਰ ਆਇਆ, ਬਾਅਦ 'ਚ ਦੂਜੇ ਜਣੇ ਵੀ ਆਏ ਸੀ।
ਸੀਸੀਟੀਵੀ 'ਚ ਵੀ ਸਾਰੀ ਆਈ ਹੈ?
ਹਾਂਜੀ, ਸੀਸੀਟੀਵੀ 'ਚ ਵੀ ਆਈ ਆ।
ਕੀ ਨਜ਼ਰ ਆ ਰਿਹਾ?
ਨਜ਼ਰ ਮਤਲਬ ਕਿ ਆ ਰਿਹਾ ਕਿ ਉਹਨਾਂ ਨੇ ਮੂੰਹ ਤੇ ਪਰਨਾ ਬੰਨਿਆ ਹੋਇਆ, ਕੁਝ ਦਿਖ ਨਹੀਂ ਰਿਹਾ ਜ਼ਿਆਦਾ। ਤੇ ਫਿਰ ਬਾਈਕ ਤੇ ਜਿਹੜੇ ਆਏ ਸੀ, ਬਿਨਾਂ ਨੰਬਰ ਪਲੇਟ ਤੋਂ ਬਾਈਕ ਸੀ, ਉਹ ਤੇ ਬੈਠ ਕੇ ਉਹ ਸਿੱਧਾ ਉਧਰ ਵਾਲੀ ਸਾਈਡ, ਪੱਠੇ ਵਾਲੀ ਸਾਈਡ ਨਿਕਲ ਗਏ ਜੀ।
ਤਾਂ ਜਦੋਂ
ਜਦੋਂ ਅੰਦਰ ਆਏ ਤਾਂ ਉਹਨਾਂ ਨੇ ਕੀ ਕੀਤਾ?
ਇੱਕ ਮੁੰਡਾ ਪਹਿਲਾਂ ਅੰਦਰ ਆਇਆ, ਅੰਦਰ ਸਾਰੀ ਉਹਨੇ ਪਿਸਤੌਲ ਕੱਢਿਆ ਤੇ ਮੇਰੇ ਵੱਲ ਕਰਤਾ। ਮੈਂ ਹੌਲੀ ਜਿਹੀ ਇੱਧਰ ਨੂੰ ਹੋਇਆ, ਮੈਨੂੰ ਕਹਿੰਦਾ ਭੱਜੀ ਨਾ। ਮੈਂ ਕਿਹਾ ਪਿੱਛੇ ਪਏ, ਮੈਂ ਪਿੱਛੋਂ ਕੱਢ ਕੇ ਦੇਣਾ, ਤੇ ਮੈਂ ਆਪਦਾ ਬਚਾਅ ਕਰਦਾ ਪਿੱਛੇ ਨੂੰ ਨਿਕਲਿਆ ਤੇ ਉਹਨਾਂ ਨੇ ਫਾਇਰ ਮਾਰੇ ਜੀ।
ਇੱਕ ਹੀ ਫਾਇਰ ਚਲਾਇਆ?
ਹਾਂਜੀ, ਇੱਕ ਫਾਇਰ ਮਾਰੇ ਜੀ।
ਪੁਲਿਸ ਆਈ ਹੈ?
ਪੁਲਿਸ ਆਈ ਹੈ, ਅਸੀਂ ਕੰਪਲੀਟ 112 ਤੇ ਕੀਤੀ ਸੀ। 8:30 ਵਜੇ ਪਹਿਲਾਂ ਜਿਹੜੇ ਆਏ ਹਵਲਦਾਰ ਆਏ ਆ, ਉਸ ਤੋਂ ਬਾਅਦ 9 ਵਜੇ SHO ਸਾਹਿਬ ਆਏ ਆ, 9:30 ਵਜੇ DSP ਸਾਹਿਬ ਆਏ ਸੀ ਜੀ।
ਕਿਵੇਂ ਦੇਖਦੇ ਹੋ, ਕੀ ਮੰਗ ਕਰਦੇ ਹੈਗੇ ਹੋ?
ਮੰਗ ਇਹੀ ਹੈ ਜੀ, ਅਸੀਂ ਦੁਕਾਨਦਾਰ ਹੈਗੇ ਆ, ਅੰਦਰ ਮਤਲਬ ਕਿ ਬੈਠੇ ਅਸੀਂ ਸੇਫ ਹੀ ਹੈ ਨਹੀਂ। ਅਸੀਂ ਮੁਲਾਜ਼ਮ, ਸਾਡੀ ਮੰਗ ਇਹੀ ਹੈ ਕਿ ਅਸੀਂ ਸੇਫ ਮਤਲਬ ਕਿ ਹੋਈਏ। ਇੱਕ ਚੌਂਕ ਹੈ, ਮੇਨ ਚੌਂਕ ਆ, ਇੱਥੇ ਪੱਕਾ ਨਾਕਾ ਲਾਇਆ ਜਾਵੇ, PCR ਵਗੈਰਾ ਜੋ ਹੋਵੇ, ਪੱਕਾ ਇੱਥੇ ਨਾਕਾ ਲਾਇਆ ਜਾਵੇ ਤੇ ਅਸੀਂ ਬਿਲਕੁਲ ਸੇਫ ਇੱਥੇ ਹੋਈਏ ਜੀ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਸਾਹਿਲ ਹੈ ਜੀ।
ਕੀ ਕੀ ਚੱਕ ਕੇ ਲਗਾਇਆ ਦੁਕਾਨ ਤੋਂ?
ਸਰ, ਇੱਥੇ ਪੈਕਟ ਪਏ ਸੀ, ਪੈਕਟ ਭੁਜੀਏ ਵਗੈਰਾ ਦੇ ਉਹ ਚੱਕੇ ਆ, ਬਾਕੀ ਉੱਤੋਂ ਦੀ ਗੱਲੇ ਕੋਲ ਤਾਂ ਨਹੀਂ ਮਤਲਬ ਕਿ ਉਹ ਆਏ ਹਜੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਅਸੀਂ ਉੱਪਰ ਦੀ ਘੁੰਮ ਕੇ ਆਵਾਂਗੇ, ਅਸੀਂ ਫੜੇ ਨਾ ਜਾਈਏ ਇੰਨੇ ਟਾਈਮ 'ਚ। ਉਹ ਜਿਵੇਂ ਉਹਨਾਂ ਜੋ ਹੱਥ 'ਚ ਆਇਆ ਫਟਾਫਟ ਉਹ ਨਿਕਲ ਚੁੱਕੇ ਸੀ ਜੀ।
ਆਪਣਾ ਸਰ, ਆਪਣਾ ਬੇਟਾ ਦੁਕਾਨ ਤੇ ਸੀ, ਮੈਂ ਵੀ ਦੁਕਾਨ ਤੇ ਬੈਠਾ ਸੀ। ਮੈਂ ਕੁਦਰਤੀ ਘਰੇ ਖਾਣਾ ਖਾਣ ਚਲਾ ਗਿਆ ਤਾਂ ਪਿੱਛੋਂ ਕਿਤੇ ਦੋ ਜਣੇ ਆਏ ਹੈ। ਇੱਕ ਜਣਾ ਪਹਿਲਾਂ ਅੰਦਰ ਵੜਿਆ, ਆ ਕੇ ਬੇਟੇ ਨੂੰ ਕਹਿੰਦੇ ਵੀ ਹੈ ਹਰ ਵਾਰ ਵਾਰ ਤਾਨ ਕੇ ਵੀ ਜੋ ਕੁਛ ਤੇਰੇ ਕੱਢ ਦੇ। ਉਹ ਕਹਿੰਦਾ ਕੋਈ ਨਹੀਂ, ਮੈਂ ਦੇ ਦੇਣਾ। ਕਿ ਨਾ ਆ ਨਾ ਟਹਿਲਦਾ ਟਹਿਲਦਾ ਥੋੜ੍ਹਾ ਅੱਗੇ ਗਿਆ। ਉਹ ਕਹਿੰਦਾ ਭੱਜਣ ਦੀ ਕੋਸ਼ਿਸ਼ ਨਾ ਕਰੇ, ਨਾ ਗੋਲੀ ਮਾਰ ਦਿਆਂਗੇ। ਉਹ ਕਹਿੰਦਾ ਵੀ ਇਸ ਸਾਹਮਣੇ ਪੈਸੇ ਪਏ ਤੈਨੂੰ ਦਿੰਦਾ ਕਰਕੇ, ਤੇ ਉਹ ਪੈਸੇ ਦੇ ਬਹਾਨੇ ਪਿਛਲੇ ਗੇਟ ਤੋਂ ਨਿਕਲ ਕੇ ਇਹਨਾਂ ਨੇ ਰੌਲਾ ਪਿਆ, ਡੈਡੀ ਡੈਡੀ ਕਰਕੇ ਆਵਾਜ਼ ਮਾਰੀ ਨਾ, ਤੇ ਉਹਨਾਂ ਨੂੰ ਹੈਗਾ ਵੀ ਇਹਨਾਂ ਰੌਲਾ ਪੈ ਚੁੱਕਿਆ ਵੀ ਅਸੀਂ ਫਸਾਂਗੇ। ਇਸ ਕਰਕੇ ਨਾ ਉਹ ਇੱਥੋਂ ਜੋ ਵੀ ਉਹਨਾਂ ਹੱਥ 'ਚ ਆਇਆ ਨਾ, ਉਹ ਭੱਜ ਨਿਕਲ ਗਏ, ਆਪਣਾ ਭੱਜ ਭੱਜ ਕੇ ਗਏ ਨੇ ਇੱਥੋਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਮਤਲਬ ਕਿ ਆਹੀ ਹੈ ਜੀ ਵੀ ਇੱਕ ਆਪਣਾ ਮੇਨ ਚੌਂਕ ਹੈ ਜੀ, ਇੱਥੇ ਪੱਕਾ ਨਾਕਾ ਹੋਣਾ ਚਾਹੀਦਾ। ਕੋਈ ਜੋ ਡੇਲੀ ਜੋ ਵਾਰਦਾਤਾਂ ਹੁੰਦੀਆਂ, ਉਹ ਤੋਂ ਮਤਲਬ ਸਭ ਨੂੰ ਮਤਲਬ ਕਿ ਇੱਕ ਬਚਾਅ ਹੋ ਸਕੇ।
ਇਸ ਇਲਾਕੇ ਦੇ ਵਿੱਚ ਵਾਰਦਾਤਾਂ ਅਕਸਰ ਹੁੰਦੀਆਂ ਰਹਿੰਦੀਆਂ?
ਹਾਂਜੀ, ਬਿਲਕੁਲ ਜੀ।
ਕੀ ਨਾਮ ਹੈ ਤੁਹਾਡਾ?
ਨਰੇਸ਼ ਕੁਮਾਰ ਜੀ।